ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ Media, ਸਾਡੇ ਜ਼ੀਰਕਪੁਰ ਦੇ Media ਦਾ, ਜਿਹੜੇ ਹਰ ਟਾਈਮ ਸਾਡਾ ਸਾਥ ਦਿੰਦੇ ਨੇ। ਇਸ ਜਿਹੜੀ ਕਰਪਸ਼ਨ ਦੇ ਖਿਲਾਫ ਅਸੀਂ ਲੜਾਈ ਸਾਡੀ ਹੈ, ਉਹਦੇ ਵਿੱਚ ਸਾਡਾ ਸਾਥ ਦਿੱਤਾ ਹੈ ਔਰ ਮੇਰੇ ਛੋਟੇ ਜਿਹੇ ਸੱਦੇ ਤੇ ਤੁਸੀਂ ਆਏ, ਧੰਨਵਾਦ ਤੁਹਾਡਾ। ਅੱਜ ਜੋ ਮੈਂ ਤੁਹਾਨੂੰ ਸਪੈਸ਼ਲ ਜੋ ਜਿਸ ਕਰਕੇ ਬੁਲਾਇਆ ਹੈ, ਇੱਕ ਬਿਲਡਰ ਹੈ ਰੋਇਲ ਅਪਾਰਟਮੈਂਟ, ਜੋ ਸਾਰੇ ਜਾਣਦੇ ਨੇ ਕਿ ਜੀਵਨ ਗਰਗ ਨਾਂ ਦਾ ਇੱਕ ਬਿਲਡਰ ਹੋਇਆ ਕਰਦਾ ਸੀ, ਹੈ ਅੱਜ ਵੀ, ਲੇਕਿਨ ਉਹ ਅੱਜ ਇਸ ਲਾਈਨ ਚੋਂ ਨਿਕਲ ਗਿਆ। ਉਸ ਬੰਦੇ ਨੇ 10 ਸਾਲ ਪਹਿਲਾਂ, 12 ਸਾਲ ਪਹਿਲਾਂ ਬਹੁਤ ਵੱਡਾ ਕਰੋੜਾਂ ਰੁਪਈਆਂ ਦਾ ਜਿਹੜਾ ਇੱਥੋਂ ਦੀ ਲੋਕਾਂ ਦੇ ਲੁੱਟ ਕੇ ਉਹ ਇੱਥੋਂ ਭੱਜਿਆ ਸੀ ਔਰ ਉਸ ਜੇਲ੍ਹ 'ਚ ਵੀ ਗਿਆ ਔਰ ਹੋਰ ਉਹਨੇ ਕਈ ਘਪਲੇ ਕੀਤੇ ਸੀ, ਜਿਹਦੇ ਉਹਨੂੰ ਸਜ਼ਾ ਵੀ ਮਿਲੀ ਹੈ। ਤੇ ਮੈਂ ਉਹ ਗੱਲ ਨੂੰ ਬਦਲ ਦਿਓ, ਇਸ ਦੇ ਵਿੱਚ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਇੱਕ ਹੋਰ ਢੰਗ ਲੁੱਟਣ ਦਾ ਕੀ ਕੀਤਾ। ਜਿਹੜਾ ਪਹਿਲਾਂ ਉਹਨਾਂ ਨੇ ਕਰੋੜੋਂ ਰੁਪਏ ਲੁੱਟ ਲਏ ਲੋਕਾਂ ਦੇ, ਲੋਕਾਂ ਦਾ ਵਿਸ਼ਵਾਸ ਉਸ ਤੇ ਖਤਮ ਹੋ ਗਿਆ, ਤਾਂ ਉਹਨੇ ਇੱਕ ਬੰਦਾ ਚੁਣਿਆ, ਰੋਬਿਨ ਮੰਗਲਾ ਨਾਮ ਦਾ ਇੱਕ ਬਿਲਡਰ ਚੁਣਿਆ। ਉਸ ਨੇ ਇਹ ਦੋਵਾਂ ਨੇ ਰਲ ਕੇ ਜੋ ਇੱਕ ਫਰਾਡ ਕਰਨ ਦਾ ਢੰਗ ਕੀ ਲੱਭਿਆ। ਮੇਰੀ ਜੋ ਇਸ ਜਿੰਨੀ ਵਾਰੀ ਜਿੰਨੇ ਚਿਰ ਤੋਂ ਮੈਂ ਵਿਚਰ ਰਿਹਾ ਰੀਅਲ ਸਟੇਟ 'ਚ, ਤਾਂ ਮੇਰੇ ਕੋਲ ਇਹ ਪਹਿਲਾ ਕੇਸ ਐਸਾ ਆਇਆ ਹੈ ਜਿਸ ਦੇ ਵਿੱਚ ਕੋਈ ਪ੍ਰੋਜੈਕਟ 10 ਸਾਲ ਪਹਿਲਾਂ ਵਿਕ ਚੁੱਕਿਆ ਹੋਵੇ, ਜਿਸ ਦੇ 84 ਫਲੈਟ ਸੀ 2012 'ਚ ਔਰ ਉਹ 2012 ਦੇ ਵਿੱਚ ਹੀ ਸਾਰਾ ਵਿਕ ਚੁੱਕਿਆ ਸੀ। 2022 ਦੇ ਵਿੱਚ ਆ ਕੇ ਉਹਦੀ ਜਿਹੜੀ ਇਹ ਪ੍ਰੋਜੈਕਟ ਦੀ ਜ਼ਮੀਨ ਦੀ ਰਜਿਸਟਰੀ ਜਿਹੜੀ ਹੈ ਉਹ ਵੇਚ ਦਿੱਤੀ ਜਾਂਦੀ ਹੈ। ਇਹ ਅੱਜ ਤੱਕ ਦੇ ਇਤਿਹਾਸ 'ਚ, ਮੈਂ ਸਮਝਦਾ ਰੀਅਲ ਸਟੇਟ ਦੇ ਇਤਿਹਾਸ 'ਚ ਕਦੇ ਐਵੇਂ ਨਹੀਂ ਹੋਇਆ ਕਿ ਇੱਕ ਪ੍ਰੋਜੈਕਟ ਵਿਕ ਜੇ, 84 ਲੋਕਾਂ ਨੂੰ ਫਲੈਟ ਵੇਚ ਦਿੱਤੇ ਜਾਣ, ਉਹ ਫਲੈਟ 10 ਸਾਲ ਪਹਿਲਾਂ ਵਿਕ ਚੁੱਕੇ ਹੋਣ, ਉਹ ਅੰਡਰ ਕੰਸਟਰਕਸ਼ਨ ਸੀ ਹਾਲੇ, ਤਾਂ ਉਹਨਾਂ ਨੇ ਦੋਨਾਂ ਨੇ ਮਿਲ ਕੇ ਇੱਕ ਘਰ ਦੇ ਵਿੱਚ ਬਹਿ ਕੇ ਇੱਕ MOU sign ਕੀਤਾ। ਉਹ MOU ਦੀ ਮੈਂ ਤੁਹਾਨੂੰ ਡੇਟ ਵੀ ਮੇਰੇ ਕੋਲ ਇੱਥੇ ਲਿਖੀ ਹੋਈ ਹੈ ਕਿ ਜਿਹੜੀ MOU ਸੀਗਾ ਉਹ ਕਿਸ ਤਰੀਕੇ ਨਾਲ ਉਹਨਾਂ ਨੇ MOU sign ਕੀਤਾ ਔਰ ਉਸ MOU ਦੀ ਉਹ ਬਾਹਰ ਨਹੀਂ ਬਿਲਕੁਲ ਕੱਢ ਰਹੇ ਸੀ। ਬੜਾ ਮੰਗਿਆ ਲੇਕਿਨ ਸਾਨੂੰ MOU ਦੀ ਕਾਪੀ ਨਹੀਂ ਦੇ ਰਹੇ। ਉਹ ਅਸੀਂ ਕ੍ਰਾਈਮ ਬ੍ਰਾਂਚ, ਵਿਜੀਲੈਂਸ ਤੇ CM ਸਾਹਿਬ ਨੂੰ ਜਿਹੜੀ ਫਾਈਲ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੂੰ ਇਹ ਹਵਾਲਾ ਦਿੱਤਾ ਕਿ ਇਹ ਵਸੀਕਾ ਨੰਬਰ, ਇਹ ਤਰੀਕ ਹੈ ਔਰ ਉਹ ਇਸ ਤਰੀਕ ਨੂੰ ਉਹ MOU sign ਹੋਇਆ ਹੈ, ਉਹ MOU ਕਢਾਇਆ ਜਾਵੇ। ਜਿਹੜਾ ਇਹਨਾਂ ਨੇ ਲੋਕਾਂ ਨੂੰ ਲੁੱਟਣ ਵਾਸਤੇ, ਦੁਬਾਰਾ ਤੋਂ ਲੁੱਟਣ ਵਾਸਤੇ, ਇੱਕ ਵਾਰੀ ਪਹਿਲਾਂ ਲੁੱਟ ਲਿਆ ਸੀ, ਇਹਨਾਂ ਨੂੰ ਦੁਬਾਰਾ ਤੋਂ ਲੁੱਟਣ ਵਾਸਤੇ ਜਿਹੜਾ ਇਹ MOU sign ਕੀਤਾ ਹੈ ਤੇ ਉਹਦੇ ਵਿੱਚ ਜਿਹੜਾ ਆਪ ਖੁਦ ਜੀਵਨ ਗਰਗ ਪਿੱਛੇ ਹੋ ਕੇ ਉਸਨੇ ਗ੍ਰਿਪ ਨਾਂ ਦੀ ਇੱਕ ਕੰਪਨੀ ਦਾ ਜਿਹੜਾ ਅੱਜ ਉਹ ਡਾਇਰੈਕਟਰ ਹੈ, ਉਹ ਗ੍ਰਿਪ ਨਾਮ ਦੀ ਕੰਪਨੀ ਨੂੰ ਉਹ ਜਿਹੜੀ ਜ਼ਮੀਨ ਹੈ ਉਹ ਵੇਚ ਦਿੱਤੀ ਗਈ।
ਗ੍ਰਿਪ ਦਾ ਫੁੱਲ ਫਾਰਮ ਕੀ ਹੈ ਜੀ?
ਗਰਗ ਰੀਅਲਟੀ ਇਨਫਰਾ ਪ੍ਰੋਮੋਟਰਸ LLP। ਇਹ ਜਿਹੜੀ ਜ਼ਮੀਨ ਸੀ ਸਾਰੀ ਸੀ, ਇਹ ਫੇਕ ਰਜਿਸਟਰੀ ਮੇਰੇ ਕੋਲ ਹੈ। ਇਹ 8 ਫਰਵਰੀ 2022 ਨੂੰ ਵਸੀਕਾ ਨੰਬਰ 13209 ਦੇ ਤਹਿਤ ਇਹਨਾਂ ਨੇ ਇਹ ਜਿਹੜੀ ਫੇਕ ਰਜਿਸਟਰੀ ਹੈ ਇਹ ਕੀਤੀ ਗਈ, ਜਦ ਕਿ ਇਸ ਤੋਂ ਪਹਿਲਾਂ 2021 ਦੇ ਵਿੱਚ ਜਿਹੜੀ ਇਹ ਪ੍ਰਾਪਰਟੀ ਹੈ, ਇਹ ਪ੍ਰਾਪਰਟੀ ਦੇ ਪੇਪਰ ਹੈ ਮੇਰੇ ਕੋਲ, ਜੋ ਕਿ ਅਟੈਚ ਹੋ ਚੁੱਕੀ ਸੀ। 7 ਦਸੰਬਰ 2021 ਨੂੰ ਕੰਜ਼ਿਊਮਰ ਕੋਰਟ ਨੇ ਇਸ ਪ੍ਰਾਪਰਟੀ ਨੂੰ ਖਸਰਾ ਨੰਬਰ ਲਿਖ ਕੇ ਅਟੈਚ ਕੀਤਾ ਹੋਇਆ ਹੈ।
ਕਿ ਇਹ ਇਸ ਨੂੰ ਚੜਾਇਆ ਜਾਵੇ। ਰੈਵਨਿਊ ਡਿਪਾਰਟਮੈਂਟ ਦੇ ਪਟਵਾਰੀ ਨੇ ਇਸ ਆਰਡਰ ਨੂੰ ਇੰਤਕਾਲ ਤੇ ਨਾ ਚੜਵਾ ਕੇ ਪਹਿਲਾਂ ਇਹ ਫੇਕ ਰਜਿਸਟਰੀ ਹੋਣ ਦਿੱਤੀ। ਪਹਿਲਾਂ ਜਿਹੜੀ ਸੀ ਰਜਿਸਟਰੀ ਸੀਗੀ, ਇਹ ਰਜਿਸਟਰੀ ਹੋਣ ਦਿੱਤੀ। ਇਹ ਜਦੋਂ ਰਜਿਸਟਰੀ ਹੋ ਗਈ, ਕੰਪਲੀਟ ਹੋ ਗਈ ਰਜਿਸਟਰੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੇ ਇਹ ਜਿਹੜਾ ਆਰਡਰ ਚੜਾ ਦਿੱਤੇ। ਇਹ ਆਰਡਰ ਦੀ ਕਾਪੀ ਵੀ ਮੈਂ
ਇੱਧਰ ਦੇਖ ਕੇ ਜੀ, ਇੱਧਰ ਦੇਖ, ਕਾਗਜ਼ ਦਿਖਾਓ।
ਇਹ ਜਿਹੜਾ ਹੈ ਇੰਤਕਾਲ ਫਿਰ ਉਸ ਤੋਂ ਬਾਅਦ ਚੜਾਇਆ ਗਿਆ ਜੀ, ਸਤੰਬਰ 2022 ਦੇ ਵਿੱਚ ਫਿਰ ਚੜ੍ਹਾਤਾ ਜਦੋਂ ਰਜਿਸਟਰੀ ਹੋ ਗਈ। ਉਸ ਤੋਂ ਬਾਅਦ ਇਹ ਅਟੈਚਮੈਂਟ ਚੜ੍ਹਾ ਦਿੱਤੀ ਗਈ। ਉਦੋਂ ਤੱਕ ਇਹ ਰਜਿਸਟਰੀਆਂ ਹੋ ਗਈਆਂ, ਇਹ ਮਾਲਕ ਬਣ ਗਏ। ਇਹਦੇ ਵਿੱਚ ਇੱਕ ਠੱਗੀ ਇਹਨੇ ਹੋਰ, ਜੀਵਨ ਗਰਗ ਕਿਉਂਕਿ ਬੇਸਿਕਲੀ ਠੱਗ ਸੀਗਾ, ਉਹਨੇ ਇੱਕ ਹੋਰ ਖੇਲ ਖੇਡੀ ਵੀ ਇਹ ਕਿਉਂਕਿ ਦੋਨੋਂ ਚੋਰ ਰਲ ਗਏ ਸੀ, ਉਹਨਾਂ ਨੇ ਕਿਹਾ ਵੀ ਚੋਰਾਂ ਨੂੰ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਸੀ। ਉਹਨੇ 1000 ਗੱਜ ਦੀ ਰਜਿਸਟਰੀ ਜੀਵਨ ਗਰਗ ਨੇ ਆਪਣੇ ਕੋਲ ਰੱਖ ਲਈ। 1000 ਗੱਜ ਦੀ ਇੱਕ ਬੀਘੇ ਦੀ ਰਜਿਸਟਰੀ ਨਹੀਂ ਕਰਵਾਈ, ਇਸ ਕਰਕੇ ਵੀ ਕੱਲ੍ਹ ਨੂੰ ਜੇਕਰ ਇਹ ਰੋਬਿਨ ਬਦਲ ਜੇ ਜਾਂ ਮੇਰੇ ਨਾਲ ਠੱਗੀ ਕਰੇ ਤਾਂ ਮੈਂ ਉਹ 1000 ਮੈਂ ਮੁਸ਼ਤਰਕੇ ਖਾਤੇ ਵਿੱਚ ਖੜਾ ਹੋ ਕੇ ਫਿਰ ਰੌਲਾ ਪਾ ਦਿਆਂ। ਲੋਕਾਂ ਦਾ ਤਾਂ ਇਹਨਾਂ ਨੂੰ ਕੋਈ ਮਤਲਬ ਨਹੀਂ ਸੀ। ਇਹ ਜਿਹੜੀ ਸਾਰੀਆਂ ਰਜਿਸਟਰੀਆਂ ਹੋਈਆਂ, ਇਹ ਰਜਿਸਟਰੀਆਂ ਕਿਵੇਂ ਹੋਈਆਂ, ਰਜਿਸਟਰੀ ਦੀ ਮੈਂ ਦੱਸਣਾ ਕਿ 16.5 ਕਰੋੜ ਰੁਪਏ ਬੈਂਕ ਦਾ OTS ਕੀਤਾ, ਵਨ ਟਾਈਮ ਸੈਟਲਮੈਂਟ ਕੀਤੀ। ਉਹ 16.5 ਕਰੋੜ ਜਦੋਂ ਇਹਨਾਂ ਕੋਲ ਫਲੈਟ ਤੇ ਪੈਸੇ ਲਾਉਣ ਨੂੰ ਨਹੀਂ ਸੀਗੇ, ਭੱਜ ਗਏ। ਇਹ 16.5 ਕਰੋੜ ਕਿੰਨੇ ਲਗਾਇਆ, ਇਹ ਜਾਂਚ ਦਾ ਵਿਸ਼ਾ ਹੈ। ਇਹ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸਪੈਸ਼ਲ ਲਿਖਿਆ ਕਿ ਇਹਦੀ ਜਿਹੜੀ ਜਾਂਚ ਵਿਜੀਲੈਂਸ ਤੋਂ ਕਰਾਈ ਜਾਵੇ ਤਾਂ ਕਿ ਇਹਦਾ ਪਤਾ ਲੱਗੇ ਕਿ 16.5 ਕਰੋੜ ਕਿੰਨੇ ਭਰਿਆ ਸੀ। ਉਸ ਤੋਂ ਅੱਗੇ ਜਿਹੜੀ ਇਹ ਰਜਿਸਟਰੀ ਕਰਾਈ ਗਈ ਹੈ, ਜ਼ਮੀਨ ਅੱਜ ਦੇ ਟਾਈਮ 'ਚ ਉੱਥੇ 15 ਕਰੋੜ ਤੋਂ ਵੱਧ ਦੀ ਜ਼ਮੀਨ ਦੀ ਹੈ। ਅਗਰ 1% ਅਸੀਂ ਕਿ ਰਜਿਸਟਰੀ ਕਰਾਈ ਹੈ ਤਾਂ 4 ਕਰੋੜ 30 ਲੱਖ ਦੇ ਵਿੱਚ ਉਹ ਰਜਿਸਟਰੀ ਕਰਵਾ ਲਈ ਗਈ ਹੈ। 4 ਕਰੋੜ 30 ਲੱਖ ਰੁਪਏ ਦੀ ਜਿਹੜੀ ਰਜਿਸਟਰੀ ਹੈ ਉਹ ਗ੍ਰਿਪ ਨੇ ਕਰਵਾਈ ਹੈ। ਜਦੋਂ ਗ੍ਰਿਪ ਦੇ ਕੋਲ ਲੱਖ ਰੁਪਈਆ ਵੀ ਅਕਾਊਂਟ 'ਚ ਨਹੀਂ ਹੈਗਾ ਤਾਂ ਉਹਨਾਂ ਨੇ 4 ਕਰੋੜ 30 ਲੱਖ ਰੁਪਏ, 25 ਲੱਖ ਰੁਪਈਆ ਉਹਨਾਂ ਨੇ ਭਰਿਆ ਹੈ ਸਟਾਂਪ ਡਿਊਟੀ। 4 ਕਰੋੜ 55 ਲੱਖ ਰੁਪਈਆ ਉਹਨਾਂ ਕੋਲ ਕਿੱਥੋਂ ਆਇਆ? ਉਹਨਾਂ ਦੀ ਅਸੀਂ bank statement, income tax return 5 ਸਾਲਾਂ ਦੀਆਂ ਜਦੋਂ ਦੀਆਂ ਬਣੀਆਂ ਨੇ ਉਹ ਅਸੀਂ ਮੰਗੀਆਂ ਹੋਈਆਂ ਨੇ ਕਿ ਸਾਨੂੰ ਉਹ ਵੀ ਦਵਾਈਆਂ ਜਾਣ। ਗ੍ਰਿਪ ਕੰਪਨੀ ਦੀ ਹੋਰ ਜਿਹੜਾ ਇਹਨਾਂ ਨੇ ਜਿਹੜੀ ਗ੍ਰਿਪ ਕੰਪਨੀ ਜਦੋਂ ਇਹਨਾਂ ਨੇ ਕੀਤਾ, ਉਹਦੇ ਵਿੱਚ ਇੱਕ ਬਹੁਤ ਵੱਡਾ ਫਰੋਡ ਕੀ ਕੀਤਾ। ਇਹ ਤਿੰਨ ਜਿਹੜੇ ਸੀਗੇ ਇਹਦੇ ਡਾਇਰੈਕਟਰ ਸੀ, ਮੈਂ ਇਹਨਾਂ ਦੇ ਨਾਮ ਵੀ ਬੋਲ ਦਾਂਗਾ ਜੀ। ਪਵਨ ਕੁਮਾਰ ਸਨ of Shri Rambhaj, Anshu Garg father name Pawan Kumar ਅਤੇ ਅਮਨ ਗੋਇਲ ਹਸਬੈਂਡ ਨੇਮ ਰੋਬਿਨ ਮੰਗਲਾ। ਇਹ ਤਿੰਨ ਜਦੋਂ ਅਸੀਂ ਹੁਣ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਇਹ ਬੜਾ ਬਹੁਤ ਵੱਡਾ ਫਰੋਡ ਕੀਤਾ ਹੈ, ਉਹ ਫਰੋਡ ਵੀ ਮੈਂ ਤੁਹਾਨੂੰ ਦੱਸ ਰਿਹਾ ਕੀ ਕੀਤਾ ਜੀ। ਬਹੁਤ ਵੱਡਾ ਫਰੋਡ ਕੀਤਾ ਜਿਹੜਾ ਅੱਜ ਤੱਕ ਐਸਾ ਫਰੋਡ ਨਹੀਂ ਹੋਇਆ। ਜ਼ਮੀਨ ਤੋਂ ਇਲਾਵਾ ਜਿਹੜਾ ਫਰੋਡ, ਅਗਲਾ ਫਰੋਡ ਕੀ ਕੀਤਾ, ਜ਼ਮੀਨ ਬਦਲਣ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਹੁਣ ਅਸੀਂ ਫਲੈਟ ਕਿਵੇਂ ਵੇਚੀਏ, ਕਿਵੇਂ ਪਾਸ ਕਰਾਈਏ, ਕਿਵੇਂ ਰਿਵਾਈਜ਼ ਕਰਾਈਏ। ਤਾਂ ਅਫਸਰ ਜਿਹੜੇ ਸੀਗੇ ਲੋਕਲ ਬਾਡੀ ਦੇ, ਸਥਾਨਕ ਸਰਕਾਰਾਂ ਵਿਭਾਗ ਦੇ ਅਫਸਰ, ਈਓ ਤੋਂ ਲੈ ਕੇ ਡਾਇਰੈਕਟਰ ਤੱਕ, ਇਹਨਾਂ ਸਾਰਿਆਂ ਨੇ ਰਿਸ਼ਵਤਾਂ ਲੈ ਕੇ ਇਹਦੇ ਨਾਲ ਕਿਸ ਤਰੀਕੇ ਨਾਲ ਕਾਗਜ਼ ਕੀਤੇ, ਉਹ ਸਾਰੇ ਕਾਗਜ਼ ਮੇਰੇ ਕੋਲ ਹੈ। ਇਹਨਾਂ ਨੇ ਫਿਰ ਇਹ ਤਿੰਨਾਂ ਨੇ ਜਦੋਂ ਉਹਨੂੰ ਪਤਾ ਲੱਗਿਆ ਰੋਬਿਨ ਮੰਗਲੇ ਨੂੰ ਕਿ ਇਹ ਫਸ ਗਿਆ ਕੰਮ ਔਰ ਮੇਰੀ ਮਿਸਿਜ ਵੀ ਉਹਦੇ ਵਿੱਚ ਅਰੈਸਟ ਹੋ ਸਕਦੀ ਹੈ, ਤਾਂ ਉਹਨਾਂ ਨੇ ਆਪਦੀ ਮਿਸਿਜ ਦਾ ਨਾਮ ਕੱਢ ਕੇ ਡਾਇਰੈਕਟਰਸ਼ਿਪ ਚੋਂ ਆਪਦਾ ਨਾਮ ਪਾ ਲਿਆ।
ਕੀ ਨਾਮ ਹੈ ਇਹਦੀ ਜਨਾਨੀ ਦਾ?
ਅਮਨ ਗੋਇਲ। ਉਹਨਾਂ ਨੇ ਇਹਦਾ ਨਾਮ ਉਹਦੇ ਵਿੱਚ ਪਾਤਾ ਕਿ ਤਾਂ ਕਿ ਜੇ ਕੋਈ ਗੱਲ ਆਵੇ ਤਾਂ ਮੇਰੇ ਤੇ ਆਵੇ, ਉਹਦੇ ਤੇ ਨਾ ਆਵੇ। ਇਸ ਤੋਂ ਬਾਅਦ ਜੀ ਮੈਂ ਜਿਹੜੀਆਂ ਰਜਿਸਟਰੀਆਂ ਅਟੈਚ ਹੋਣ ਤੋਂ ਬਾਅਦ ਜੀ ਤੁਹਾਨੂੰ ਮੈਂ ਇੱਕ ਹੋਰ ਦੱਸਾਂ ਬਹੁਤ ਵਧੀਆ। ਇਹਨਾਂ ਨੇ ਜਿਹੜੀ ਗ੍ਰਿਪ ਦੀ ਮੈਂ ਗੱਲ ਕਰ ਰਿਹਾ, ਗ੍ਰਿਪ ਕੰਪਨੀ, ਗ੍ਰਿਪ ਕੰਪਨੀ ਨੇ 15 ਅਪ੍ਰੈਲ 2021 ਨੂੰ ਇਹ ਹੋਂਦ ਚ ਆਈ। ਇਹ ਗੂਗਲ ਤੇ ਵੀ ਤੁਸੀਂ ਸਰਚ ਕਰ ਸਕਦੇ ਹੋ। 15 ਅਪ੍ਰੈਲ 2021 ਨੂੰ ਗ੍ਰਿਪ ਕੰਪਨੀ ਬਣ ਰਹੀ ਹੈ। ਇਹ 11 ਅਗਸਤ 2020 ਦੇ ਵਿੱਚ ਅਲਾਟ ਕਰ ਰਹੇ ਆ, ਰੋਇਲ ਅਪਾਰਟਮੈਂਟ ਦੇ ਫਲੈਟ ਵੇਚ ਰਹੇ ਆ। ਇਹ ਕੰਪਨੀ ਹੀ ਨਹੀਂ ਸੀ ਹੋਂਦ ਚ। ਇਹ ਉੱਪਰ ਲਿਖਿਆ ਗਰਗ ਰੀਅਲਟੀ ਇਨਫਰਾ ਪ੍ਰਮੋਟਰ LLP। ਇਹਦੇ ਚ ਫਲੈਟ ਨੰਬਰ ਵੀ, ਡੇਟ ਵੀ, ਕਿਹਨੂੰ ਦਿੱਤੀ ਹੈ, ਉਹਦਾ ਐਡਰੈਸ ਵੀ ਸਭ ਕੁਝ ਲਿਖਿਆ ਹੋਇਆ ਜੀ। ਇਹ ਸਾਰੀਆਂ ਇਹ ਤੁਸੀਂ ਦੇਖ ਸਕਦੇ ਹੋ, ਐਡਾ ਵੱਡਾ ਫਰਾਡ, ਕੰਪਨੀ ਬਣੀ ਹੀ ਨਹੀਂ।
ਇਹਦੀ ਸਾਨੂੰ ਕਾਪੀ ਚਾਹੀਦੀ।
ਸਾਰਾ ਕੁਝ ਦੇਵਾਂਗੇ।
ਤੁਸੀਂ ਆਪ ਤਾਂ ਨਹੀਂ ਮੈਨੂਫੈਕਚਰ ਕੀਤਾ?
ਹਰ ਚੀਜ਼ ਸਰ, ਹਰ ਚੀਜ਼ ਤੁਹਾਨੂੰ ਦੇਵਾਂਗੇ ਜੀ।
ਤੁਸੀਂ ਤਾਂ ਨਹੀਂ ਮੈਨੂਫੈਕਚਰ ਕੀਤਾ?
ਤੇ ਫੋਨ ਨੰਬਰ ਵੀ ਹੈਗਾ ਜੀ ਇਹਨਾਂ ਸਭ ਦੇ, ਸਾਰਿਆਂ ਤੁਹਾਨੂੰ ਨਾਲ ਦੇਵਾਂਗੇ ਜੀ।
ਇਹਦੀ ਕਾਪੀ ਦਿਓ।
ਇਹ ਸਾਰਾ ਕੁਝ ਤੁਹਾਨੂੰ ਨਾਲ ਮਿਲੇਗਾ ਜੀ। ਔਰ ਇਹ ਸਾਰਾ ਕੁਝ ਡਿਪਾਰਟਮੈਂਟ ਤੋਂ ਮਿਲਿਆ ਹੋਇਆ, ਮੈਂ ਆਪਦੇ ਵੱਲੋਂ ਕੁਝ ਨਹੀਂ ਦੇ ਰਿਹਾ ਜੀ। ਇਹ ਚਾਰ ਨੇ ਜੀ, ਇਹ ਸਾਰੇ ਸਾਰੇ 11 ਅਗਸਤ 2020, 11 ਅਗਸਤ 2020 ਤੇ 21 ਅਗਸਤ 2020, 11 ਅਗਸਤ 2020, ਇਹ ਟੋਟਲ 15 ਨੇ, ਲੇਕਿਨ ਮੈਨੂੰ ਚਾਰ ਹੀ ਮਿਲੇ ਆ। ਇਹਦੀ ਸਾਰੀ ਜਾਂਚ ਹੋਏਗੀ ਕਿ ਗ੍ਰਿਪ ਕੰਪਨੀ ਜਦੋਂ ਬਣੀ ਹੀ ਨਹੀਂ ਤਾਂ ਇਹਨਾਂ ਨੇ ਇਹ ਕਿਵੇਂ ਅਲਾਟ ਕਰਤੇ। ਫਿਰ ਇਹਨੇ ਚਾਰ ਐਫੀਡੇਵਿਟ ਦਿੱਤੇ ਪਾਸ ਕਰਾਉਣ ਵਾਸਤੇ, ਰਿਵਾਈਜ਼ ਕਰਾਉਣ ਵਾਸਤੇ ਉਹਨੇ ਚਾਰ ਐਫੀਡੇਵਿਟ ਝੂਠੇ ਦਿੱਤੇ। ਇਹ ਦੇਖੋ, ਇਹਦੇ ਚ ਲਿਖਿਆ ਵੀ ਹੋਇਆ ਗਰਗ ਰੀਅਲਟੀ ਇਨਫਰਾ ਪ੍ਰਾਈਵੇਟ LLP। ਇਹਨਾਂ ਨੇ ਚਾਰ ਐਫੀਡੇਵਿਟ ਦਿੱਤੇ। ਚਾਰਾਂ ਐਫੀਡੇਵਿਟ ਵਿੱਚ ਜੋ ਈਓ, ਅਗਲੀ ਗੱਲ ਮੈਂ ਤੁਹਾਨੂੰ ਬਾਅਦ ਚ ਕਰਾਂਗੇ ਕਿ ਝੂਠੇ ਨੇ, ਖੁਦ ਅਫਸਰ ਇਹ ਕਹਿ ਰਹੇ ਨੇ ਕਿ ਸਾਨੂੰ ਇਹ ਝੂਠੇ ਦੇ ਕੇ ਇਹ ਜਿਹੜੇ ਪਾਸ ਕਰਵਾਏ ਗਏ ਨੇ। ਉਹ ਝੂਠ ਕੀ ਦਿੱਤਾ ਇਹਨਾਂ ਨੇ? ਜਿਹੜੇ ਇਹ ਵੇਚੇ ਹੋਏ ਨੇ, ਇਹਨਾਂ ਨੇ ਕਿਹਾ ਕਿ 2020 ਤੋਂ ਲੈ ਕੇ 2023 ਤੱਕ ਅਸੀਂ ਇੱਕ ਵੀ ਫਲੈਟ ਨਹੀਂ ਵੇਚਿਆ। ਇਹ ਅਸੀਂ ਉਹਨਾਂ ਅੱਗੇ ਪ੍ਰੂਫ ਰੱਖਤਾ, ਸਰ ਆਹ ਲਓ ਜੀ, ਇਹ ਵੇਚੇ ਹੋਏ ਨੇ। ਇਹ ਅਸੀਂ ਰੇਰਾ 'ਚ ਵੀ ਦਿੱਤਾ ਹੈ। ਰੇਰਾ ਵੀ ਅੱਜ ਮੂੰਗਫਲੀਆਂ ਰੇਵੜੀਆਂ ਵਾਂਗੂ ਰੇਰਾ ਵੰਡ ਰਿਹਾ ਹੈ। ਬਿਲਕੁਲ ਬੇਸ਼ਰਮ ਹੋ ਚੁੱਕਿਆ ਰੇਰਾ। ਲੋਕਾਂ ਨੂੰ ਠੱਗਣ ਵਾਸਤੇ ਸਭ ਤੋਂ ਵੱਡਾ ਪਾਰਟ ਅੱਜ ਰੇਰਾ ਕਰ ਰਿਹਾ ਹੈ ਕਿ ਰੇਰਾ ਨੰਬਰ ਦੇਖਣ ਤੋਂ ਬਾਅਦ ਲੋਕ ਜਿਹੜੇ ਫਸ ਜਾਂਦੇ ਨੇ। ਅਸੀਂ ਰੇਰਾ ਨੂੰ ਪੂਰੀਆਂ ਕੰਪਲੇਂਟ ਦਿੱਤੀਆਂ, ਸਾਰੇ ਠੱਗੀ ਕਰ ਰਿਹਾ ਹੈ, ਇਹਨੂੰ ਰੇਰਾ ਨੰਬਰ ਨਾ ਦਿੱਤਾ ਜਾਵੇ, ਲੇਕਿਨ ਉਹਨਾਂ ਨੇ ਕੁਝ ਵੀ ਨਹੀਂ ਸੁਣੀ ਔਰ ਰੇਰਾ ਨੰਬਰ ਵੀ ਦੇ ਦਿੱਤਾ। ਇਹ ਉਹਦੇ ਜਿਹੜੇ ਸੀਗੇ ਝੂਠੇ ਐਫੀਡੇਵਿਟ ਜਿਹੜੇ ਨੇ, ਇਹ ਐਫੀਡੇਵਿਟ ਨੇ ਜੀ। ਇਹ ਚਾਰੋਂ ਐਫੀਡੇਵਿਟ ਜਿਹੜੇ ਨੇ, ਇਹਨਾਂ ਦੀ ਮੈਂ ਤੁਹਾਨੂੰ ਕਾਪੀ ਵੀ ਦੇਵਾਂਗਾ ਜੀ। ਇਹਦੇ ਵਿੱਚ ਜਿਹੜਾ ਕੁਝ ਵੀ ਇਹਨੇ ਲਿਖਿਆ ਹੈ, ਸਾਰਾ ਕੁਝ ਝੂਠ ਲਿਖਿਆ ਹੈ। ਇਹਨੇ ਕਿਹਾ ਕਿ ਮੇਰੇ ਤੇ ਕੋਈ ਲਿਟੀਗੇਸ਼ਨ ਨਹੀਂ ਹੈ ਇਸ ਪ੍ਰੋਜੈਕਟ ਦੀ, litigation high court, consumer court 'ਚ ਅਟੈਚ ਸਭ ਕੁਝ ਹੈਗਾ ਜੀ। ਇਹਦੇ ਵਿੱਚ ਜਿੰਨਾ ਕੁਝ ਵੀ ਇਹਨਾਂ ਨੇ ਕਿਹਾ ਮੈਂ ਫਲੈਟ ਕੋਈ ਵੇਚੇ ਨਹੀਂ ਹੋਏ, ਉਹ ਵੀ ਵੇਚੇ ਹੋਏ ਨੇ। ਇਹ ਤੁਹਾਨੂੰ ਮੈਂ ਸਾਰੇ ਫੇਕ ਦੇ ਦਿਆਂਗਾ। ਇਹਦੀ ਜਿਹੜੀ ਸਾਰੀ ਰਿਪੋਰਟ ਹੈ ਮੇਰੇ ਕੋਲ, ਪੂਰਾ ਲੋਕਲ ਬਾਡੀ ਦੇ ਸਾਰੇ ਨੇ, STP ਦੇ, ADC ਦੇ, EO ਦੇ, ਸਾਰਿਆਂ ਦੇ ਲੈਟਰ ਨੇ, ਜਿਨ੍ਹਾਂ ਨੇ ਸਾਰਾ ਕੁਝ ਮੰਨਿਆ ਵੀ ਇਹ ਸਾਰਾ ਕੁਝ ਗਲਤ ਹੈ। ਔਰ ਇੱਕ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਉਹਨਾਂ ਨੇ ਇਹ ਲੈਟਰ ਵਾਰ-ਵਾਰ ਵਾਰ-ਵਾਰ ਲਿਖ ਰਹੇ ਨੇ। ਹੁਣ ਉਹਨਾਂ ਨੇ ਲਾਸਟ 19 ਅਪ੍ਰੈਲ 2024 ਨੂੰ ਲੈਟਰ ਪਾਇਆ। ਉਹਨਾਂ ਨੇ ਲੈਟਰ ਵਾਰ-ਵਾਰ ਪਾ ਰਹੇ, ਸਕੱਤਰ ਪੰਜਾਬ ਨੂੰ ਫਿਰ ਪਾਇਆ ਉਹਨਾਂ ਨੇ ਕਿ ਅਸੀਂ ਵਾਰ-ਵਾਰ ਮੰਗ ਰਹੇ ਹਾਂ ਕਿ ਇਸ ਪ੍ਰੋਜੈਕਟ ਨੇ ਜੋ ਨਕਸ਼ਾ ਦਿੱਤਾ ਹੈ, ਸਾਨੂੰ ਜਮ੍ਹਾਂ ਕਰਾਇਆ, ਸਾਨੂੰ ਪਤਾ ਲੱਗਾ ਗਲਤ ਹੈ, ਉਹਦੀ ਤੁਸੀਂ ਅਪਰੂਵ ਕਿਉਂ ਨਹੀਂ ਲਿਖ ਕੇ ਦਿੰਦੇ ਕਿ ਇਹ ਸਹੀ ਹੈ ਜਾਂ ਗਲਤ ਹੈ? ਕਹਿੰਦਾ ਅਸੀਂ ਵਾਰ-ਵਾਰ ਮੰਗ ਰਹੇ ਹਾਂ, ਲੇਕਿਨ ਸਾਨੂੰ ਦਿੱਤਾ ਨਹੀਂ ਜਾ ਰਿਹਾ ਔਰ ਉਹਦੀ ਜਿਹੜੀ ਮਿਆਦ ਹੈ ਉਹ ਸਤੰਬਰ ਦੇ ਵਿੱਚ ਖਤਮ ਹੋ ਰਹੀ ਹੈ। ਲੇਕਿਨ ਇਹ ਈਓ ਜਿਹੜਾ ਸੀ ਜੀਰਕਪੁਰ ਦਾ ਈਓ, ਉਹ ਇੰਨਾ ਭ੍ਰਸ਼ਟਿਆ ਹੋਇਆ ਕਿ ਉਹ ਇਹਨੂੰ ਦੇਣ ਨੂੰ ਨਾ ਕਰ ਰਿਹਾ ਸੀ। ਅੱਜ ਜੇ ਅਸ਼ੋਕ ਪਥਰੀਆ ਜੀ ਨਵੇਂ ਜਿਹੜੇ ਈਓ ਨੇ, ਉਹ ਕੋਸ਼ਿਸ਼ ਕਰਦੇ ਨੇ, ਲੇਕਿਨ ਉਹਨਾਂ ਉੱਪਰ ਦਬਾਅ ਇੰਨਾ ਜ਼ਿਆਦਾ ਦਬਾਅ ਹੈ ਕਿ ਉਹ ਸਿਰਫ ਪੱਤਰਬਾਜ਼ੀ ਦੇ ਵਿੱਚ ਹੀ ਲੱਗੇ ਹੋਏ ਨੇ। ਇਹ ਹੁਣ ਜਿਹੜੇ ਲੈਟਰ ਨੇ, ਮੈਂ ਤੁਹਾਨੂੰ ਇਹ ਦਿਖਾਣਾ ਜਿਹੜੇ ਲੈਟਰ ਦੇ ਵਿੱਚ ਕੀ ਕੁਝ ਲਿਖਿਆ ਜੀ। ਇਹ ਡੇਟ ਵਾਈਜ਼ ਨਹੀਂ ਮੈਂ ਲਾ ਸਕਿਆ। 21 ਮਈ 2024 ਨੂੰ ਐਸਟੀਪੀ ਨੂੰ ਜਿਹੜਾ ਈਓ ਸਾਹਿਬ ਲਿਖ ਰਹੇ ਨੇ, ਈਓ ਸਾਹਿਬ ਉਹ ਲਿਖ ਰਹੇ ਉਹਨਾਂ ਨੂੰ ਕਿ ਇਹਦੀ 6 ਮੰਜ਼ਿਲਾਂ ਦੀ ਪ੍ਰਵਾਨਗੀ ਸੀ, ਲੇਕਿਨ ਇਹਨੇ 8 ਮੰਜ਼ਿਲ ਬਣਾ ਲਏ ਨੇ, ਜਦ ਕਿ ਉਸ ਐਫੀਡੇਵਿਟ ਦੇ ਵਿੱਚ ਇਹਨੇ ਦਿੱਤਾ ਹੈ ਕਿ ਮੇਰੀ 6 ਮੰਜ਼ਿਲ ਪਾਸ ਹੈ, ਮੈਂ 6 ਤੋਂ ਇੱਕ ਵੀ ਮੰਜ਼ਿਲ ਉੱਪਰ ਨਹੀਂ ਬਣਾਵਾਂਗਾ। ਮੌਕੇ ਤੇ ਉਹ 8 ਮੰਜ਼ਿਲਾਂ ਬਣੀਆਂ ਹੋਈਆਂ ਨੇ। 84 ਫਲੈਟ ਪਾਸ ਨੇ, 99 ਫਲੈਟ ਵੇਚ ਦਿੱਤੇ ਗਏ ਨੇ ਔਰ ਅੱਜ 126 ਦੇ ਕਰੀਬ ਇਹਨਾਂ ਨੇ ਪਾਸ ਕਰਵਾ ਲਏ ਨੇ, ਜਿਹਦੀ ਸੈਟਬੈਕ ਹੀ ਨਹੀਂ ਹੈ। ਸੈਟਬੈਕ ਬਹੁਤ ਜ਼ਰੂਰੀ ਹੈ ਔਰ ਇਹ ਸਾਰੇ ਲੈਟਰ ਨੇ ਇਹਦੇ ਵਿੱਚ, ਜਿਹਦੇ 'ਚ ਐਸਟੀਪੀ ਉਹਨਾਂ ਨੂੰ ਸਪੈਸ਼ਲ ਲਿਖ ਰਿਹਾ ਹੈ, ਨੋਡਲ ਆਫੀਸਰ ਲਿਖ ਰਿਹਾ ਹੈ ਕਿ ਇਹਦਾ ਸੈਟਬੈਕ ਚੈੱਕ ਕਰ ਲਓ, ਸੈਟਬੈਕ ਦੇ ਹਿਸਾਬ ਨਾਲ ਫਲੈਟਾਂ ਨੂੰ ਘਟਾ ਲਓ। ਔਰ ਫਾਇਰ ਬ੍ਰਿਗੇਡ ਦਾ ਦੇਖੋ, ਫਾਇਰ ਬ੍ਰਿਗੇਡ ਟੱਪ ਹੀ ਨਹੀਂ ਸਕਦੀ ਉੱਥੋਂ। ਫਿਰ ਉਹਨਾਂ ਨੇ ਨੋਟਿਸ ਦੇ ਰਹੇ ਨੇ, ਇਹਦੇ ਵਿੱਚ ਹੀ ਮੇਰੇ ਕੋਲ ਨੋਟਿਸ ਹੋਰ ਵੀ ਹੈਗਾ, ਮੈਂ ਤੁਹਾਨੂੰ ਸੀਰੀਅਲ ਵਾਈਜ਼ ਦਿਖਾਣਾ, ਜਿਹੜਾ ਇਹਨਾਂ ਨੇ ਵੀ ਕਿਹਾ ਕਿ 1911 ਜਿਹੜਾ ਮਿਊਨਿਸਪਲ ਐਕਟ ਹੈ, ਉਹਦੇ ਤਹਿਤ ਇਹ ਸਾਰਾ ਕੁਝ ਗਲਤ ਕੀਤਾ ਗਿਆ। ਇਹ ਨਕਸ਼ਾ ਉਲਟ ਬਣਿਆ ਹੋਇਆ ਹੈ, ਕਿਰਪਾ ਕਰਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਇਹ ਤੁਹਾਡਾ ਨਕਸ਼ਾ ਉਲਟ, ਨਕਸ਼ੇ ਤੋਂ ਉਲਟ ਤੁਸੀਂ ਉਸਾਰੀ ਕੀਤੀ ਹੈ ਦੁਕਾਨਾਂ ਦੀ। ਉਹ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਉਹ ਸੜਕ ਤੇ ਕਬਜ਼ਾ ਕੀਤਾ ਗਿਆ, ਉਹ ਨਕਸ਼ੇ ਨਹੀਂ ਬਣ ਸਕਦੀਆਂ ਸੜਕਾਂ ਜਿਹੜੀਆਂ ਸ਼ੋਰੂਮ ਨੇ, ਲੇਕਿਨ ਉਹ ਕੋਈ ਸੁਣਵਾਈ ਨਹੀਂ ਕੀਤੀ। ਤਾਂ ਸਾਨੂੰ ਜਿਹੜਾ ਸੈਕਟਰੀ ਕੋਲ ਜਾ ਕੇ, ਜਿਹੜੇ ਸਥਾਨਕ ਸਰਕਾਰਾਂ ਵਿਭਾਗ ਦੇ ਸੈਕਟਰੀ ਨੇ ਅਜੇ ਸ਼ਰਮਾ ਜੀ, ਉਹਨਾਂ ਕੋਲ ਜਦੋਂ ਅਸੀਂ ਪਹੁੰਚੇ ਹਾਂ ਤਾਂ ਜਾ ਕੇ ਸਾਡੀ ਸੁਣਵਾਈ ਹੋਈ, ਉਸ ਤੋਂ ਪਹਿਲਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਐਸਟੀਪੀ ਨੂੰ ਈਓ ਹੀ ਲਿਖ ਰਿਹਾ ਕਿ ਇਹਦੀ 8 ਮੰਜ਼ਿਲਾਂ ਦੀ ਪ੍ਰਵਾਨਗੀ ਸੀ ਔਰ ਸੇਲ ਪਰਚੇਜ ਤੇ ਰੋਕ ਕੀਤੀ ਹੋਈ ਸੀਗੀ, ਲੇਕਿਨ ਇਹਨੇ 6 ਮੰਜ਼ਿਲਾਂ ਤੋਂ ਵੱਧ ਬਣਾ ਲਿਆ ਹੈ। ਉਸਨੇ ਫਿਰ ਇਹ ਵੀ ਲਿਖਿਆ ਕਿ ਇਸ ਪ੍ਰੋਜੈਕਟ ਦੀ ਜਿਹੜੀ ਜ਼ਮੀਨ ਹੈ, ਵਸੀਕਾ ਨੰਬਰ 13209 ਮਿਤੀ 8 ਫਰਵਰੀ 2022 ਰਾਹੀਂ ਜ਼ਮੀਨ ਦੀ ਰਜਿਸਟਰੀ ਕਰਵਾ ਲਈ ਗਈ ਹੈ। ਮਤਲਬ ਜ਼ਮੀਨ ਦੀ ਰਜਿਸਟਰੀ ਕਰਾ ਲਈ ਹੈ। ਪ੍ਰੋਜੈਕਟ ਤਾਂ ਅਸੀਂ ਟੇਕ ਓਵਰ ਹੁੰਦੇ ਦੇਖੇ ਨੇ। ਜੇ ਕੋਈ ਬੰਦਾ ਬਿਲਡਰ ਫੇਲ ਹੋ ਜਾਂਦਾ ਹੈ ਤਾਂ ਕੋਈ ਖਾਸ ਗੱਲ ਨਹੀਂ ਹੁੰਦੀ, ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ, ਦੂਜਾ ਬਿਲਡਰ ਟੇਕ ਕਰ ਲੈਂਦਾ ਹੈ, ਗੌਰਮੈਂਟ ਕਰ ਲੈਂਦੀ ਹੈ ਟੇਕ ਓਵਰ। ਲੇਕਿਨ ਇੱਕ ਪ੍ਰੋਜੈਕਟ ਵਿਕਿਆ, ਉਹਦੀ ਜ਼ਮੀਨ ਨੂੰ ਅੱਗੇ ਵੇਚ ਦੇਣਾ, ਇੱਕ ਘਰ ਦੇ ਵਿੱਚ ਬਹਿ ਕੇ ਐਮਓਯੂ ਸਾਈਨ ਕਰਕੇ ਐਡਾ ਵੱਡਾ ਫਰਾਡ ਪਹਿਲੀ ਵਾਰ ਹੀ ਇਹ ਨਿਗਾਹ 'ਚ ਆਇਆ। ਫਿਰ ਇਹਨਾਂ ਨੇ ਕਿਹਾ ਕਿ ਗ੍ਰਿਪ ਵੱਲੋਂ, ਮੈਂ ਗ੍ਰਿਪ ਨਿਕ ਨੇਮ ਲੈ ਰਿਹਾ, 2020 ਤੋਂ 2023 ਤੱਕ ਮੈਂ ਕੋਈ ਵੀ ਸੇਲ ਨਹੀਂ ਕੀਤਾ ਕੋਈ ਵੀ ਫਲੈਟ, ਮੈਂ ਐਫੀਡੇਵਿਟ ਦੇ ਰਿਹਾ। ਲੇਕਿਨ ਉਹਦੇ ਵਿੱਚ ਕਿਹਾ ਕਿ 2020 ਤੋਂ 22 ਤੱਕ ਅਲਾਟਮੈਂਟ ਪੱਤਰ ਜਾਰੀ ਕੀਤੇ ਹੋਏ ਹਨ। ਇਹ ਮੈਂ ਜੋ ਦਿਖਾ ਰਿਹਾ ਤੁਹਾਨੂੰ, ਇਹ ਸਾਰੇ ਉਹ ਮੰਨ ਰਹੇ ਨੇ ਈਓ ਕਿ ਇਹ ਈਓ ਨੇ ਐਸਟੀਪੀ ਨੂੰ ਲਿਖਿਆ ਜੀ।
ਉਹਨਾਂ ਨੇ ਫਿਰ ਕਿਹਾ ਕਿ ਮਾਰਚ 2023 ਤੇ 6 ਅਪ੍ਰੈਲ 2023 ਰਾਹੀਂ ਰੋਇਲ ਅਪਾਰਟਮੈਂਟ ਦੇ ਪ੍ਰੀਮੀਅਰ ਰਿਵਾਈਜ਼ਡ ਨਕਸ਼ਿਆਂ ਦੀ ਤਕਨੀਕੀ ਪ੍ਰਵਾਨਗੀ ਪ੍ਰਾਪਤ ਕਰ ਲਈ ਗਈ ਹੈ। STP ਨੇ ਇਹਦੀ ਪ੍ਰਵਾਨਗੀ ਦਿੱਤੀ ਹੈ। ਗੌਤਮ ਉਸ ਦਾ ਨਾਮ ਹੈ ਔਰ ਉਹਨੂੰ ਬਹੁਤ ਸਮਝਾਇਆ, 10 ਵਾਰੀ ਜਾ ਕੇ ਸਮਝਾਇਆ ਕਿ ਸਰ ਤੇ ਕਾਰਵਾਈ ਕਰੋ, ਉਹ ਕਾਰਵਾਈ ਨਹੀਂ ਕਰ ਰਹੇ, ਤਾਂ ਹੁਣ ਜਿਹੜਾ ਡਿਪਾਰਟਮੈਂਟ ਹੈ ਉਹ ਸਾਰੇ ਉਹਨਾਂ ਤੇ ਕਾਰਵਾਈ ਕਰਨਗੇ। ਫਿਰ ਇੱਕ ਲਾਸਟ ਦੇ ਵਿੱਚ ਈਓ ਇਸ ਆਵੇ ਲਿਖ ਰਹੇ ਨੇ ਕਿ ਇਸ ਰਿਪੋਰਟ ਦੇ ਪੈਰਾ ਨੰਬਰ 4 ਅਨੁਸਾਰ ਸੇਲ ਸੰਬੰਧੀ ਗਲਤ ਐਫੀਡੇਵਿਟ ਦੇਣ ਦੇ ਲਈ ਸੰਬੰਧਤ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਹੈ। ਇਹ ਲਿਖ ਰਹੇ ਨੇ ਔਰ ਅੱਗੇ ਅਗਲੇ ਲੈਟਰ ਦੇ ਵਿੱਚ STP ਉਹਨੂੰ ਲਿਖ ਰਿਹਾ ਕਿ ਤੂੰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ। ਇਹ ਫਿਰ ADC ਨੂੰ ਲਿਖਦਾ ਸਾਰੇ ਕਾਰਵਾਈ ਹੈ ਕਿ ਉਹ ਅੱਗੋਂ ਲਿਖ ਦਿੰਦੇ। ਇਹ ਆਪਸ 'ਚ ADC EO ਸਾਹਿਬ ਨੂੰ ਲਿਖ ਰਹੇ ਨੇ, EO ਸਾਹਿਬ ADC ਨੂੰ ਲਿਖ ਰਹੇ ਨੇ, EO STP ਨੂੰ ਲਿਖ ਰਿਹਾ, STP EO ਨੂੰ ਲਿਖ ਰਿਹਾ, EO ਫਿਰ ਮਤਲਬ ਚੋਕ ਜਿਹੜਾ ਵਿਜੀਲੈਂਸ ਆਫੀਸਰ ਉਹ ਇਹਨੂੰ ਲਿਖ ਰਿਹਾ। ਵਾਰ-ਵਾਰ ਇਹ ਸਿਰਫ ਲੈਟਰਬਾਜ਼ੀ ਚੱਲ ਰਹੀ ਹੈ। ਇਹ ਰਿਸ਼ਵਤਾਂ ਇੰਨੀਆਂ ਜ਼ਿਆਦਾ ਲਈਆਂ ਗਈਆਂ ਨੇ ਕਿ ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਪਾ ਰਹੇ ਲੋਕਾਂ ਨੂੰ। ਇਹ ਹੁਣ ਇਹਨਾਂ ਨੇ EO ਨੂੰ ਜਿਹੜਾ STP ਨੇ ਫਿਰ ਇੱਕ ਲੈਟਰ ਲਿਖਿਆ, ਇਹ ਲੈਟਰ ਲਿਖਿਆ ਜੀ 3 ਜੂਨ 2024 ਨੂੰ, ਥੋੜੇ ਟਾਈਮ ਦੀ ਗੱਲ ਹੈ। ਉਹਦੇ ਵਿੱਚ ਇਹ ਲਿਖ ਰਿਹਾ ਕਿ ਪੈਰਾ ਨੰਬਰ 7 ਜਿਹੜੇ ਤੁਸੀਂ ਕਹੇ ਨੇ ਦਸਤਾਵੇਜ਼, ਇਸ ਨੂੰ ਬੁਲਾ ਕੇ ਇਹਦੀ ਕਾਰਵਾਈ ਕੀਤੀ ਜਾਵੇ ਔਰ ਇਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਰ ਉਹਦੇ ਵਿੱਚ ਕੀਤਾ ਜਾਂਦਾ ਕਿ ਜਿਹੜੇ ਪ੍ਰਵਾਨਿਤ ਨਕਸ਼ੇ ਨੇ ਉਹਨਾਂ ਮੁਤਾਬਕ ਜੇ ਬਣਵਾਇਆ ਗਿਆ, ਉਹਨਾਂ ਦੀ ਉਲੰਘਣਾ ਕੀਤੀ ਗਈ ਹੈ, ਤਾਂ ਉਹਦੇ ਤਹਿਤ ਵੀ ਇਹਦੇ ਉੱਪਰ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ। ਇਹ ਸਿਰਫ ਲੈਟਰ ਚੱਲ ਰਹੇ ਨੇ ਜੀ। ਫਿਰ EO ਸਾਹਿਬ ਨੂੰ ਇੱਕ EO ਸਾਹਿਬ ਜਿਹੜੇ ਨੇ ADC ਨੂੰ ਲਿਖ ਰਹੇ ਨੇ ਜੀ, ADC ਨੂੰ ਲੈਟਰ ਪਾ ਰਹੇ ਨੇ 2 ਜੁਲਾਈ 2024 ਨੂੰ, ਕੁਝ ਦਿਨ ਪਹਿਲਾਂ। ਉਹਦੇ ਵਿੱਚ ਉਹ ਸਾਰੀਆਂ ਗੱਲਾਂ ਕਰ ਰਹੇ ਨੇ ਕਿ ਸਰ ਇਹ ਇੰਨੇ ਕੁਝ ਗਲਤ ਜੋ ਕੁਝ ਮੈਂ ਦੱਸਿਆ, ਉਹ ਕਹਿੰਦਾ ਸਰ ਇਹ ਸਾਰਾ ਕੁਛ ਇਹਦਾ ਗਲਤ ਹੈ ਜੀ ਔਰ ਇਹਦੇ ਤੇ ਦੱਸੋ ਕੀ ਕਾਰਵਾਈ ਕੀਤੀ ਜਾਵੇ। ਹਰ ਚੀਜ਼ ਵੀ ਐਫੀਡੇਵਿਟ ਦੇਣ ਸੰਬੰਧੀ ਵੀ ਰਜਿਸਟਰੀ ਕਰਵਾ ਲਈ ਹੈ, ਜੋ ਜੋ ਮੈਂ ਗੱਲਾਂ ਕਹੀਆਂ ਨੇ ਉਹ ਸਾਰੀਆਂ ਜਿਹੜੀਆਂ ਨੇ ਉਹਨਾਂ ਨੇ ਇਹਦੇ ਵਿੱਚ ਵੀ ਸਾਰੀਆਂ ਦਰਜ ਕੀਤੀਆਂ ਨੇ ਜੀ। ਫਿਰ ਇੱਕ ਲੈਟਰ ਜਿਹੜਾ ਹੈ 20 ਮਾਰਚ 2023 ਨੂੰ ਦਿੱਤਾ ਸੀਗਾ, ਜਾਂ ਸਾਡੇ ਸਾਹਮਣੇ ਹੁਣ ਆਇਆ, ਸੰਯੁਕਤ ਡਾਇਰੈਕਟਰ ਨੋਡਲ ਅਫਸਰ ਸਥਾਨਕ ਸਰਕਾਰ Punjab Bureau of Investigation Promotion ਨੇ, ਇਹਨਾਂ ਨੇ ਇੱਕ ਲੈਟਰ ਦਿੱਤਾ। ਉਹਦੇ ਵਿੱਚ ਸਾਰਾ ਇਹਨੂੰ ਕਿਹਾ ਕਿ ਸਾਡੇ ਕੋਲ ਰਿਵਾਈਜ਼ ਵਾਸਤੇ ਤੁਸੀਂ ਭੇਜਿਆ ਹੈ, ਉਹਦੀ ਚੈੱਕ ਕਰ ਲਓ ਕੀ ਕੀ ਚੈੱਕ ਕਰਨਾ। ਉਹਦੇ ਵਿੱਚ ਪਹਿਲਾ ਉਹਨਾਂ ਨੰਬਰ ਦਿੱਤਾ ਕਿ ਇਹਦਾ ਜਿਹੜਾ ਹੈ 36.6 ਫੁੱਟ ਘੱਟੋ ਘੱਟ ਪਾਰਕਿੰਗ ਦਾ ਸਾਈਡ ਦਾ ਹੋਣਾ ਚਾਹੀਦਾ ਸੈਟਬੈਕ, ਜਿਹੜਾ 20 ਵੀ ਨਹੀਂ ਹੈਗਾ ਮੌਕੇ ਤੇ, ਜਿਹਦੇ 'ਚ ਪਾਰਕਿੰਗ ਵੀ ਹੈਗੀ ਏ ਤਾਂ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਉੱਥੋਂ ਟੱਪ ਨਹੀਂ ਸਕਦੀ। ਉਹਨਾਂ ਨੇ ਕਿਹਾ ਕਿ ਜੇ ਇਹ ਮੌਕੇ ਤੇ ਨਹੀਂ ਹੈਗੀ, ਕਲੀਅਰ ਸਪੇਸ ਨਹੀਂ ਹੈਗਾ, ਤਾਂ ਵੈਰੀਫਾਈ ਕਰਕੇ ਪੂਰੀ ਕਾਰਵਾਈ ਕੀਤੀ, ਜੇਕਰ ਪਾਰਕਿੰਗ ਪੂਰੀ ਨਹੀਂ ਹੁੰਦੀ ਤਾਂ ਮੌਜੂਦਾ ਪਾਰਕਿੰਗ ਅਨੁਸਾਰ ਫਲੈਟਾਂ ਦੀ ਗਿਣਤੀ ਘਟਾ ਲਈ ਜਾਵੇ। 6 ਮੰਜ਼ਲ ਪਾਸ ਸੀ, 6 ਤੱਕ ਠੀਕ ਸੀਗਾ, ਲੇਕਿਨ ਇਹਨਾਂ ਨੇ 9 ਮੰਜ਼ਲਾਂ ਪਾਸ ਕਰਤੀਆਂ ਉਹਨਾਂ ਦੀਆਂ। ਫਿਰ ਉਸ ਤੋਂ ਬਾਅਦ ਵੀ ਉਹ ਗੱਲ ਕਹਿ ਰਹੇ ਨੇ ਕਿ ਇਹ ਜਿਹੜੀ ਜਿੰਨੀ ਵੀ ਪ੍ਰਵਾਨਗੀ ਕੀਤੀ ਗਈ ਹੈ, ਇਹ EWS ਦੇ ਫਲੈਟਾਂ ਦੀ ਵੀ ਜਿਹੜੀ ਹੈ ਧਿਆਨ ਨਹੀਂ ਦਿੱਤਾ ਗਿਆ, ਉਹਦੀਆਂ ਫੀਸਾਂ ਵੀ ਚੈੱਕ ਕਰੋ ਵੀ ਇਹਨਾਂ ਨੇ ਭਰੀਆਂ ਨੇ ਕਿ ਨਹੀਂ ਭਰੀਆਂ।
ਫਿਰ ਇਹਨਾਂ ਨੇ ਕਿਹਾ ਵੀ ਜੇਕਰ ਇਹ ਰਿਵਾਈਜ਼ ਕਰਨਾ, ਉਸ ਤੋਂ ਪਹਿਲਾਂ ਚੈੱਕ ਕੀਤਾ ਜਾਵੇ, ਇਹਦੇ ਤੇ ਕੋਈ ਲਿਟੀਗੇਸ਼ਨ ਨਾ ਹੋਵੇ, ਕੋਈ ਸ਼ਿਕਾਇਤ ਨਾ ਹੋਵੇ ਕੋਈ, ਜਦ ਕਿ ਉਹਦੀਆਂ 50 ਸ਼ਿਕਾਇਤਾਂ ਨੇ ਜਿਹੜੀਆਂ ਸਾਡੇ ਕੋਲ ਵੀ ਨੇ ਇਸ ਤੋਂ ਪਹਿਲਾਂ ਦੀਆਂ। ਲੇਕਿਨ ਇਹ ਸਾਰੇ ਪੇਪਰ ਵੀ ਉਹਨਾਂ ਕੋਲ ਨੇ, ਸਾਡੇ ਕੋਲ ਰਸੀਦਾਂ ਵੀ ਨੇ, ਵਿਦ ਰਿਸਿਪਟ ਡੇਟ ਨੇ ਕਿ ਅਸੀਂ ਇਹ ਡਿਪਾਰਟਮੈਂਟ 'ਚ ਇੰਨੇ ਚਿਰ ਤੋਂ ਇਹ ਦੇ ਰਹੇ ਹਾਂ ਕਿ ਇਹ ਸਰ ਇਹ ਇੰਨਾ ਗਲਤ ਕੰਮ ਕਰ ਰਿਹਾ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹ ਈਓ ਨੂੰ ਇਹ ਲਿਖ ਰਹੇ ਨੇ ਕਿ ਈਓ ਸਾਹਿਬ ਧਿਆਨ ਲਿਆ, ਕੋਈ ਸ਼ਿਕਾਇਤ ਨਾ ਹੋਵੇ ਕਿਤੇ। ਲੇਕਿਨ ਈਓ ਨੇ ਉਸ ਦਾ ਕੋਈ ਧਿਆਨ ਨਾ ਦੇ ਕੇ ਉਸ ਨੂੰ ਅੱਗੇ ਤਕਨੀਕੀ ਪ੍ਰਵਾਨਗੀ ਵਾਸਤੇ ਭੇਜ ਦਿੱਤਾ ਔਰ ਐਸਟੀਪੀ ਨੇ ਜਿਹੜੀ ਉਹ ਪ੍ਰਵਾਨਗੀ ਦਿੱਤੀ। ਫਿਰ ਉਹਨਾਂ ਨੇ ਰੇਰਾ ਵਾਸਤੇ ਵੀ ਇਹ ਗੱਲ ਕਹੀ, ਇਹ ਸਾਰਾ ਲੰਬਾ ਹੈ ਜੀ, ਕਿ ਰੇਰਾ ਤੋਂ ਪ੍ਰਵਾਨਗੀ ਲਈ ਜਾਵੇ, ਹੋਰ ਸਾਰਾ ਵੈਟ ਵੀ ਚੈੱਕ ਕੀਤਾ ਜਾਏ, ਫੀਸਾਂ ਚੈੱਕ ਕੀਤੀ ਜਾਣ। ਲੇਕਿਨ ਸਾਨੂੰ ਪਤਾ ਕਿ ਇਹਦੀਆਂ ਫੀਸਾਂ ਵੀ ਪੈਂਡਿੰਗ ਨੇ, ਇਹਦਾ ਜੀਐਸਟੀ ਵੀ ਪੈਂਡਿੰਗ ਹੈ, ਸਾਰਾ ਕੁਝ ਪੈਂਡਿੰਗ ਹੈ। ਉਹ ਅਸੀਂ ਸਾਰੇ ਦਾ ਸਾਰਾ ਜਿਹੜਾ ਕ੍ਰਾਈਮ ਬ੍ਰਾਂਚ ਤੇ ਵਿਜੀਲੈਂਸ ਨੂੰ ਤੇ ਸੀਐਮ ਸਾਹਿਬ ਨੂੰ ਜਿਹੜੀ ਫਾਈਲ ਦੇ ਵਿੱਚ ਲਿਖ ਕੇ ਦਿੱਤਾ ਹੈ ਕਿ ਇਹਦੀਆਂ ਇਹ ਇਹ ਜਿਹੜੀਆਂ ਨੇ ਪੇਮੈਂਟ ਪੈਂਡਿੰਗ ਹੈ। ਉਸ ਤੋਂ ਬਾਅਦ ਇਸ ਨੇ ਹੋਰ ਜਿਹੜਾ ਕੀਤਾ, ਲੋਕਾਂ ਨੂੰ ਜੋ ਬਲੈਕਮੇਲ ਕੀਤਾ ਕਿ ਜੇ ਮੈਂ ਤੁਹਾਡੇ ਫਲੈਟ ਤਿਆਰ ਕਰਕੇ ਦਿਆਂਗੇ, ਗ੍ਰਿਪ ਦੀ ਗੱਲ ਕਰ ਰਿਹਾ, ਗ੍ਰਿਪ ਜਿਹੜੀ ਕੰਪਨੀ ਹੈ, ਉਹਨਾਂ ਨੇ ਕਿਹਾ ਕਿ ਸਾਨੂੰ 6-6 ਤੋਂ 15-15 ਲੱਖ ਰੁਪਏ, ਕਿਸੇ ਕੋਲੋਂ 15 ਲੱਖ, ਕਿਸੇ ਕੋਲੋਂ 6 ਲੱਖ, ਮਿਨੀਮਮ 6 ਲੱਖ ਰੁਪਏ ਦਿਓਗੇ ਤਾਂ ਤੁਹਾਡੇ ਫਲੈਟ ਬਣਾਵਾਂਗੇ। ਇਹ ਸਾਰੀ ਜਿਹੜੀ ਸੀ ਰਚੀ ਹੋਈ ਸੀ, ਇਹ ਜੀਵਨ ਗਰਗ ਦੀ ਸੀ, ਲੇਕਿਨ ਅੱਗੇ ਉਹਨਾਂ ਨੇ ਰੋਬਿਨ ਮੰਗਲੇ ਨੂੰ, ਗ੍ਰਿਪ ਨਾਂ ਦੀ ਕੰਪਨੀ ਨੂੰ ਅੱਗੇ ਕਰਕੇ ਇਹ ਸਾਰਾ ਕੀਤਾ ਗਿਆ। ਇਹ ਫਿਰ ਜਿਹੜਾ ਨੋਟਿਸ ਸੀਗਾ 23 ਅਪ੍ਰੈਲ 2023 ਨੂੰ ਇਹ ਨੋਟਿਸ ਵੀ ਦਿੱਤਾ ਜਾ, 24 ਦੀ ਗੱਲ ਹੈ, 23 ਅਪ੍ਰੈਲ 2024 ਨੂੰ ਨੋਟਿਸ ਈਓ ਵੱਲੋਂ ਦਿੱਤਾ ਗਿਆ ਕਿ ਇਹ ਜਿਹੜਾ ਹੈ ਗਲਤ ਤੂੰ ਬਣਾ ਰਿਹਾ, ਇਹਦੇ ਉੱਤੇ ਕਾਰਵਾਈ ਬਣਦੀ ਹੈ, ਤੂੰ ਆਪੇ ਕਰਦੇ, ਅਸੀਂ ਜੋ ਵੀ ਫਾਰਮੈਲਿਟੀ ਕਰਦੇ ਨੇ, ਜਸਟ ਫਾਰਮੈਲਿਟੀ ਹੈ ਜੀ। ਇਹ ਸਾਰੀਆਂ ਚੀਜ਼ਾਂ ਮੈਂ ਜਿਹੜੀਆਂ ਪ੍ਰਾਪਰਟੀਆਂ ਅਟੈਚ ਹੋ ਗਈਆਂ, ਫਰਦਾਂ ਤੇ ਗਲਤ ਚੜਾਇਆ, ਰੈਵਨਿਊ ਡਿਪਾਰਟਮੈਂਟ ਨੇ ਰੱਜ ਕੇ ਮਨ ਮਰਜ਼ੀ ਕੀਤੀ ਔਰ ਲੋਕਾਂ ਨੂੰ ਲੁੱਟਣ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਤੇ ਸਥਾਨਕ ਸਰਕਾਰਾਂ ਵਿਭਾਗ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਪੁਲਿਸ ਨੇ ਵੀ ਇਹਨਾਂ ਦਾ ਬਹੁਤ ਸਾਥ ਦਿੱਤਾ ਔਰ ਪੋਲੀਟੀਸ਼ੀਅਨ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਪੋਲੀਟੀਸ਼ੀਅਨ ਨੇ ਵੀ ਦਬਾਅ ਦਿੰਦਾ ਰਿਹਾ ਕਿ ਇਹਦੇ ਉੱਪਰ ਨਾ ਕਾਰਵਾਈ ਕਰਨ ਵਾਸਤੇ। ਹੁਣ ਜਿੰਨੀ ਵੀ ਜੀਐਸਟੀ ਪੈਂਡਿੰਗ ਹੈ, ਟੈਕਸ ਨੇ, ਫੀਸਾਂ ਨੇ, ਉਹਦੇ ਵਾਸਤੇ ਵੀ ਅਸੀਂ ਕਰ ਰਹੇ ਹਾਂ। ਔਰ ਇਹ ਇੱਕ ਬੰਦਾ ਮਨੋਹਰ ਲਾਲ ਦਾ ਨਾਂ ਬੰਦਾ ਸੀਗਾ, ਪੂਨੇ ਦਾ ਸੀਗਾ, ਜਿਹਦਾ B701 flat ਸੀ ਰੋਇਲ ਇੰਪਾਇਰ 'ਚ। ਜਦੋਂ ਉਸ ਦਾ ਉਹਨੇ ਬੈਂਕ ਤੋਂ ਲੋਨ ਵੀ ਲਿਆ ਔਰ ਕਿਸ਼ਤਾਂ ਵੀ ਭਰ ਰਿਹਾ ਸੀ, ਰੈਂਟ ਵੀ ਦੇ ਰਿਹਾ ਸੀ ਵੀ ਚੱਲ ਮੇਰਾ ਘਰ ਬਣ ਜਾਏਗਾ। ਘਰ ਜਦੋਂ ਬਣਨ ਦੇ ਨੇੜੇ ਆਇਆ ਤਾਂ ਪ੍ਰਾਪਰਟੀ ਬੈਂਕ ਨੇ ਅਟੈਚ ਕਰਤੀ, ਤਾਂ ਉਸਨੇ ਸੁਸਾਈਡ ਕਰ ਲਿਆ ਸੀਗਾ। ਉਹ ਸੁਸਾਈਡ ਦੀ ਮੇਰੇ ਕੋਲ ਡੇਟ ਵੀ 15-16 ਦੀ ਗੱਲ ਹੈ, ਉਹਨੇ ਸੁਸਾਈਡ ਕਰ ਲਿਆ ਸੀ ਬੰਦੇ ਨੇ। ਉਹਨਾਂ ਦੇ ਬੱਚੇ ਵੀ ਮੈਂ ਵੇਖੇ ਸੀ ਰੋਂਦੇ ਕਲਪਦੇ। ਇੱਕ ਫੈਮਿਲੀ ਹੋਰ ਸੀ, ਉਹਦੀ ਮਾਂ ਨੇ ਜੀਪੀਐਫ ਤੇ ਗੋਲਡ ਵੇਚ ਕੇ ਰੋਇਲ ਇੰਪਾਇਰ 'ਚ ਫਲੈਟ ਲਿਆ ਸੀ। ਜਦੋਂ ਅਟੈਚ ਸਭ ਕੁਝ ਹੋ ਗਿਆ ਤਾਂ ਉਹਨੇ ਸੁਸਾਈਡ ਕੀਤਾ ਸੀ। ਉਹਦੀ ਬੇਟੀ ਅੱਜ ਤੱਕ ਨਹੀਂ ਪਤਾ, ਇੱਕ ਵਾਰੀ ਮਿਲੀ ਸੀ, ਲੇਕਿਨ ਉਹ ਅੱਜ 7 ਸਾਲ ਹੋ ਗਏ, ਉਹ ਲੜਕੀ ਦਾ ਨਹੀਂ ਪਤਾ ਕਿੱਥੇ ਗਾਇਬ ਹੈ। ਉਹ ਸਾਹਮਣੇ ਨਾ ਉਹਨੂੰ ਆਉਣ ਦਿੱਤਾ ਗਿਆ ਜਾਂ ਆਈ ਨਹੀਂ ਜਾਂ ਕਿ ਚਲੀ ਗਈ। ਉਹ ਇਹੋ ਜਿਹੇ ਕਰਪਟ ਜਿਹੜੇ ਨੇ, ਇਹੋ ਜਿਹੇ ਗੰਦੇ ਲੋਕਾਂ ਦੇ ਖਿਲਾਫ ਮੇਰੀ ਮੁਹਿੰਮ ਜਾਰੀ ਰਹੇਗੀ ਔਰ ਹਰ ਤਰੀਕੇ ਨਾਲ ਮੈਂ ਇਹਨਾਂ ਦੇ ਖਿਲਾਫ ਜੋ ਵੀ ਮੈਂ ਪੇਪਰਾਂ ਨਾਲ ਗੱਲ ਕਰਾਂ ਕਿ ਜਿੰਨੇ ਵੀ ਪੇਪਰ ਨੇ, ਪੇਪਰਾਂ ਦੇ ਨਾਲ ਗੱਲ ਕਰਾਂਗਾ। ਔਰ ਇਹਨਾਂ ਨੇ ਦਬਾਅ ਦੇਣ ਦੀ ਕੋਸ਼ਿਸ਼ ਵੀ ਕੀਤੀ, ਉਹ ਮੈਂ ਕਿਸੇ ਵੀ ਤੁਹਾਡੇ ਭਰਾਵਾਂ ਦਾ ਸਾਥ ਰਿਹਾ ਤਾਂ ਮੈਂ ਕੋਈ ਦਬਾਅ ਨਹੀਂ ਮੰਨਾਂਗਾ ਔਰ ਇਸ ਮੁਹਿੰਮ ਨੂੰ, ਮਿਸ਼ਨ ਨੂੰ ਅੱਗੇ ਲੈ ਕੇ ਚੱਲਾਂਗੇ।
ਇਸ ਤੋਂ ਇਲਾਵਾ ਜਿਹੜੇ ਨੇ ਹੁਣ ਇਹ ਜਿਹੜੀ ਕੋਸ਼ਿਸ਼ ਕਰ ਰਹੇ ਨੇ ਰਜਿਸਟਰੀਆਂ ਕਰਵਾਉਣ ਵਾਸਤੇ, ਉਹ ਅਸੀਂ ਤਹਿਸੀਲਦਾਰ ਨੂੰ ਦੋ ਤਿੰਨ ਵਾਰੀ ਲਿਖ ਕੇ ਦੇਤਾ ਕਿ ਸਰ, ਇੰਨਾ ਕੁਝ ਗਲਤ ਹੈ, ਦੀ ਰਜਿਸਟਰੀਆਂ ਨਾ ਕਰਿਆ ਜੇ, ਘੱਟੋ ਘੱਟ ਲੋਕ ਅੱਗੇ ਫਸਣ ਤੋਂ ਬਚ ਜਾਣ। ਤੇ ਮੇਰੀ ਤੁਹਾਡੇ ਰਾਹੀਂ ਇਹ ਅਪੀਲ ਹੈ ਕਿ ਅਸੀਂ ਜਿਹੜੀ ਖਰੜ ਸਟਾਮ ਨਿਕਲੇ ਨੇ, ਅਸੀਂ ਉਹ ਸਟਾਮ ਵੀ ਚੈੱਕ ਕਰਾਂਗੇ, ਸਟਾਮ ਕਿਸ ਤਰੀਕੇ ਨਾਲ ਨਿਕਲੇ ਨੇ, ਉੱਥੇ ਪੈਸੇ ਕੈਸ਼ ਦਿੱਤੇ ਗਏ ਨੇ ਜਾਂ ਕਿਵੇਂ ਦਿੱਤੇ ਗਏ ਨੇ। 25 ਲੱਖ ਰੁਪਈਆ ਇਹਨਾਂ ਕੋਲ 2 ਰੁਪਏ ਵੀ ਨਹੀਂ ਸੀ, ਇਹਨਾਂ ਨੇ ਕਿਸ ਤਰੀਕੇ ਨਾਲ 25 ਲੱਖ ਦਿੱਤਾ? ਔਰ ਸਾਨੂੰ ਇਹ ਵੀ ਸ਼ੱਕ ਹੈ ਕਿ 4 ਕਰੋੜ 30 ਲੱਖ ਦੀ, ਕਿਉਂਕਿ ਰਜਿਸਟਰੀ ਦੇ ਵਿੱਚ ਲਿਖਿਆ ਗਿਆ ਕਿ ਲੈਣ ਦੇਣ ਹੋ ਗਿਆ ਹੈ। ਇਹ ਹਵਾਲਾ ਨਹੀਂ ਦਿੱਤਾ ਵੀ 4 ਕਰੋੜ 30 ਲੱਖ ਕਿਵੇਂ ਦਿੱਤਾ ਗਿਆ, ਜਦ ਕਿ ਅਸੀਂ ਰਜਿਸਟਰੀਆਂ ਜਦੋਂ ਕਰਾਉਂਦੇ ਹਾਂ, ਰਜਿਸਟਰੀਆਂ 'ਚ ਅਸੀਂ ਸਪੈਸ਼ਲ ਲਿਖਦੇ ਹਾਂ ਕਿ ਪੈਸੇ ਐਵੇਂ ਐਵੇਂ ਲਏ ਗਏ ਨੇ, ਵੀ ਕੱਲ੍ਹ ਨੂੰ ਕਿਤੇ ਬੰਦਾ ਮੁੱਕਰ ਨਾ ਜਾਵੇ, ਚੈੱਕ ਨੰਬਰ ਇਹ ਆਇਆ ਹੈ। ਇਹਦੇ ਵਿੱਚ ਸਿਰਫ ਉਹਨਾਂ ਨੇ ਲਿਖਿਆ ਕਿ ਰਜਿਸਟਰੀਆਂ ਜਿਹੜੀਆਂ ਨੇ, ਪੈਸੇ ਅਸੀਂ ਲੈ ਲਏ ਨੇ, ਹੁਣ ਰਜਿਸਟਰੀਆਂ ਦੇ ਨਾਲ ਕਰ ਲਓ। ਅਸੀਂ ਉਹ ਵੀ ਜਾਂਚ ਦਾ ਵਿਸ਼ਾ ਹੈ ਕਿ 4 ਕਰੋੜ 30 ਲੱਖ ਰੁਪਈਆ ਕਿਸ ਨੇ ਭਰਿਆ ਹੈ, ਕਿਹੜੇ ਅਕਾਊਂਟ ਚੋਂ ਗਿਆ, ਕਿਉਂਕਿ ਗ੍ਰਿਪ ਦੇ ਨਾਂ ਤਾਂ ਗ੍ਰਿਪ ਨੂੰ ਹੀ ਭਰਨਾ ਪਏਗਾ, ਬਾਹਰ ਦਾ ਬੰਦਾ ਕੋਈ 4 ਕਰੋੜ 30 ਲੱਖ ਨਹੀਂ ਦੇ ਸਕਦਾ। 16.5 ਕਰੋੜ ਕਿੱਥੋਂ ਆਇਆ, ਅਸੀਂ ਉਹ ਵੀ ਚੈੱਕ ਕਰਾਂਗੇ। 25 ਲੱਖ ਰੁਪਏ ਦੇ ਸਟਾਂਪ ਡਿਊਟੀ ਹੈ, 4 ਤੀਹ ਵੈਸੇ ਭਰਿਆ ਹੈ। ਇਹ ਸਾਰਾ ਕੁਝ ਜਿਹੜਾ 20-21 ਕਰੋੜ ਰੁਪਏ ਕਿੱਥੋਂ ਆਇਆ ਹੈ? ਜੇ 20-21 ਕਰੋੜ ਇਹਨਾਂ ਕੋਲ ਸੀਗਾ ਤਾਂ ਲੋਕਾਂ ਕੋਲੋਂ ਅਨਾਉਂਸਮੈਂਟ ਕਿਉਂ ਲਈ ਗਈ ਔਰ ਲੋਕਾਂ ਨੂੰ ਫਲੈਟ ਕਿਉਂ ਨਹੀਂ ਬਣਾ ਕੇ ਦਿੱਤੇ ਗਏ, ਅਗਰ ਇਹਨਾਂ ਕੋਲ ਇੰਨਾ ਹੀ ਪੈਸਾ ਹੈ? ਇਹਨਾਂ ਨੇ ਠੱਗੀ ਦਾ ਢੰਗ ਰਚਿਆ ਔਰ ਅਸੀਂ ਇਹਦੇ ਤੇ ਕਾਰਵਾਈ ਜਿੰਨੀ ਵੀ ਹੋ ਸਕੀ, ਮੁੱਖ ਮੰਤਰੀ ਸਾਹਿਬ ਨੇ ਵੀ ਬਹੁਤ ਵਧੀਆ ਉਸ ਫਾਈਲ ਨੂੰ ਮਾਰਕ ਕਰਕੇ ਵਿਜੀਲੈਂਸ ਕੋਲ ਭੇਜਤਾ ਹੈ। ਕ੍ਰਾਈਮ ਬ੍ਰਾਂਚ ਆਪਣਾ ਕੰਮ ਕਰ ਰਹੀ ਹੈ ਔਰ ਇਹ ਜਲਦਬਾਜ਼ੀ ਦੇ ਵਿੱਚ ਹੁਣ ਉਹਦੇ ਤੇ FIR ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਲਦਬਾਜ਼ੀ ਦੇ ਵਿੱਚ ਹੁਣ ਇਹ ਉਹਦੇ ਨਕਸ਼ੇ ਵੀ ਕੈਂਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਉਹਨਾਂ ਦਾ ਵਿਸ਼ਾ ਹੈ।
ਇਹ ਤਾਂ ਤੁਸੀਂ ਕਹਿ ਰਹੇ ਹੋ ਨਾ ਜੀ?
ਹਾਂ, ਇਹ ਉਹਨਾਂ ਦਾ ਵਿਸ਼ਾ ਹੈ।
ਕਨਫਰਮੇਸ਼ਨ ਤਾਂ ਕੋਈ ਨਹੀਂ ਕਰ ਰਿਹਾ ਅਸੀਂ FIR।
ਨਾ। ਕੋਸ਼ਿਸ਼ ਕਰ ਰਹੇ, ਮੈਂ ਤਾਂ ਵੀ ਉਹ ਕੋਸ਼ਿਸ਼ ਕਰ ਰਹੇ ਵੀ ਕਿਸ ਤਰੀਕੇ ਨਾਲ ਅਸੀਂ ਆਪਦੀ ਖੱਲ ਬਚਾ ਲਈਏ। ਧੰਨਵਾਦ ਜੀ।